ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਬਰਨਾਲਾ ਟੈਕਸੀ ਯੂਨੀਅਨ ਵਿੱਚ ਖੜੇ ਹਾਂ, ਜਿੱਥੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਸਾਡੇ ਨਾਲ ਪ੍ਰਧਾਨ ਆ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ, ਕੀ ਸੀ ਪੂਰਾ ਮਾਮਲਾ। ਸਰ ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਅਰੇਬਾਜ਼ੀ ਕੀਤੀ ਤੁਹਾਡੇ ਵੱਲੋਂ, ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ, ਆਜ਼ਾਦ ਟੈਕਸੀ ਯੂਨੀਅਨ ਜ਼ਿਲ੍ਹਾ ਬਰਨਾਲਾ। ਤੇ ਅੱਜ ਜੋ ਮੁੱਦਾ ਸੀਗਾ one side one side taxi ਜਿਹੜੇ ਬੁੱਕ ਕਰਾ ਕੇ ਜਾਂਦੇ ਨੇ, ਤੇ ਉਹਨਾਂ ਲਈ ਤੇ ਐਨ ਆਰ ਆਈ ਵੀਰਾਂ ਨੂੰ ਹੱਥ ਜੋੜ ਕੇ ਅਪੀਲ ਸੀ ਵੀ ਜਿਹੜੇ ਵੀ ਵਨ ਸਾਈਡ ਵੀਰਾ ਟੈਕਸੀ ਕਰਾ ਕੇ ਜਾਂਦਾ ਗਾ ਤੇ ਉਹ ਫੁੱਲ ਰੇਟ 'ਤੇ ਜਾਵੇ, ਨਾ ਕਿ ਆਪਣੀ ਥੋੜ੍ਹੇ ਜਿਹੇ ਪੈਸਿਆਂ ਦੇ ਖਾਤਰ ਆਪਦੀ ਜਾਨ ਆ ਜਿਹੜੀ ਉਹ ਜੋਖਮ ਦੇ ਵਿੱਚ ਪਾਵੇ। ਤੇ ਇਸੇ ਸੰਬੰਧ ਦੇ ਵਿੱਚ ਸਾਡੇ ਸਾਰੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਮੁਕੰਮਲ ਤੌਰ 'ਤੇ ਜਿਹੜੀ ਵਨ ਸਾਈਡ ਟੈਕਸੀ ਜਿਹੜੀ ਉਹ ਬੰਦ ਕੀਤੀ ਗਈ ਆ। ਮੈਂ ਸਾਰੇ ਮੇਰੇ ਜਿੰਨੇ ਵੀ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਾਸੀਆਂ ਨੂੰ ਅਪੀਲ ਕਰਦਾ, ਕੋਈ ਵਨ ਸਾਈਡ ਦਾ ਰੇਟ ਨਾ ਹੋ ਕਰੇ ਤੇ ਫੁੱਲ ਰੇਟ 'ਤੇ ਜਾਵੇ। ਤੇ ਜਿੰਨੇ ਵੀ ਇੱਥੇ ਆਪਣੇ ਜਿੰਨੇ ਦਫ਼ਤਰ ਨੇ, ਸਾਰੇ ਰਜਿਸਟਰਡ ਦਫ਼ਤਰ ਨੇ, ਜਿਨ੍ਹਾਂ ਨਾਲ ਤੁਹਾਡੀ ਸੈਟਿੰਗ ਆ ਵਗੈਰਾ ਸਾਰੇ, ਉਹਨਾਂ ਨੂੰ ਉਹਨਾਂ ਨੂੰ ਲੈ ਕੇ ਜਾਓ ਜਿਹੜੇ ਤੁਹਾਡੇ ਜਾਣ ਪਹਿਚਾਣ ਵਾਲੇ ਨੇ, ਤੇ ਉਹਨਾਂ ਨਾਲ ਆਪਦਾ ਦਿੱਲੀ ਤੱਕ ਦਾ ਜਿਹੜਾ ਸਫ਼ਰ ਆ ਉਹ ਤੈਅ ਕਰੋ ਤੇ ਆਪਦੀ ਜਾਨ ਆ ਜਿਹੜੀ ਉਹ ਜੋਖਮ ਦੇ ਵਿੱਚ ਨਾ ਪਾਓ। ਤੇ ਨਾਲੇ ਜਿਹੜੀ ਸਾਡੇ ਡਰਾਈਵਰਾਂ 'ਤੇ ਵੀ ਮੁਸੀਬਤ ਆ ਰਹੀ ਆ, ਡਰਾਈਵਰਾਂ ਦੇ ਵਿੱਚ ਜਿਵੇਂ ਮੰਨ ਲਓ ਵੀ ਕੋਈ ਇਹੀ ਜਿਹੀ ਸਵਾਰੀ ਮਿਲ ਜਾਂਦੀ ਹੈ ਉੱਧਰੋਂ ਜਿਹੜੀ ਲੁੱਟਾਂ ਖੋਹਾਂ ਹੋ ਰਹੀਆਂ ਨੇ। ਅੱਜ ਪਿਛਲੇ ਦਹਾਕਿਆਂ ਦੇ ਵਿੱਚ ਸਾਡੇ ਤਿੰਨ ਡਰਾਈਵਰ ਜਿਹੜੇ ਉਹ ਮਾਰੇ ਜਾ ਚੁੱਕੇ ਨੇ, ਉਹਨਾਂ ਦੀਆਂ ਗੱਡੀਆਂ ਖੋਹੀਆਂ ਗਈਆਂ ਨੇ। ਤੇ ਇੱਕ ਆ ਮੁੱਲਾਪੁਰੇ ਤਾਜ਼ਾ ਤਾਜ਼ਾ ਹਾਦਸਾ ਹੀ ਹੋਏਗਾ, ਹਾਲੇ ਪਿੱਛੇ ਹੋਇਆ ਪੰਦਰਾਂ ਕੁ ਦਿਨ ਹੀ ਹੋਇਆ, ਉਹਦੇ ਸੱਟਾਂ ਫੇਟਾਂ ਵੱਜ ਗਈਆਂ, ਜਾਨੋਂ ਬਚ ਗਿਆ, ਪਰ ਉਹਦੀ ਗੱਡੀ ਟਰੇਸ ਹੋ ਗਈ, ਗੱਡੀ ਫੜੀ ਗਈ ਆ। ਜਿਹੜੇ ਉਹ ਸਵਾਰੀ ਉੱਥੋਂ ਮਿਲੀ ਆ, ਖਬਰਾਂ ਕਹੀ ਜਿਹੀ ਸਵਾਰੀ ਮਿਲ ਜਾਣੀ ਆ। ਇਸੇ ਲਈ ਇਹ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਰੇ ਬਰਨਾਲੇ ਦੇ ਡਰਾਈਵਰ ਚਾਲਕ ਵੀਰ ਸਾਰੇ ਇਕੱਠੇ ਹੋਏ ਨੇ। ਇਹ ਮੁਕੰਮਲ ਤੌਰ 'ਤੇ ਮੈਂ ਸਾਰੇ ਜਿਹੜੇ ਆਸੇ-ਪਾਸੇ ਵਾਲੇ ਮੇਰੇ ਵੀਰਾਂ ਨੂੰ ਵੀ ਜਿਹੜੇ ਪਿੰਡਾਂ ਦੇ ਵਿੱਚ ਨੇ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਮੁਕੰਮਲ ਤੌਰ ਦੇ ਉੱਤੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਪਿੱਕ ਡਰੋਪ ਬੰਦ ਕੀਤੀ ਗਈ ਆ। ਜਿਹੜਾ ਕੋਈ ਬੰਦਾ ਪਿੱਕ ਡਰੋਪ ਕਰਦਾ ਜਾਂ ਫੜਿਆ ਗਿਆ, ਉਹਨੂੰ ਸਾਡੀ ਕਮੇਟੀ ਆ ਜਿੰਨੀ ਉਹ ਫਾਈਨ ਲਾਊਗੀ, ਜੋ ਕਿੰਨਾ ਵੀ ਫਾਈਨ ਹੋ ਸਕਦਾ ਉਹ ਫਾਈਨ ਸਾਡੀ ਜਿੰਨੀ ਕਮੇਟੀ ਆ ਹੁਣ ਬਰਨਾਲੇ ਜ਼ਿਲ੍ਹੇ ਦੀ ਉਹ ਡਿਸਾਈਡ ਕਰੂਗੀ, ਉਹਨਾਂ ਨੂੰ ਫਾਈਨ ਲਾਇਆ ਜਾਊਗਾ। ਤੇ ਉਹਦੀ ਗੱਡੀ ਆ ਜਿਹੜੀ ਉਹ ਪ੍ਰਸ਼ਾਸਨ ਨੂੰ ਕਹਿ ਕੇ ਬਾਉਂਡ ਕਰਾਈ ਜਾਊਗੀ। ਸਵਾਰੀ ਆ ਜਿਹੜੀ ਉਹ ਸਾਡੀ ਇੱਥੋਂ ਗੱਡੀ ਜਿਹੜੀ ਰਜਿਸਟਰ ਦਫ਼ਤਰ ਦੇ ਵਿੱਚੋਂ ਜਾਊਗੀ, ਉਹ ਉਹਨਾਂ ਨੂੰ ਪਿੱਕ ਕਰਕੇ ਆਪਦੇ ਸੁਰੱਖਿਅਤ ਥਾਵਾਂ 'ਤੇ ਉਹਨੂੰ ਪਹੁੰਚਾਈ ਜਾਊ।
ਇੱਕ ਰੇਪ ਦੀ ਗੱਲ ਕਰ ਰਹੇ ਹੋ, ਕੀ ਸੀ ਮਾਮਲਾ?
ਉਹ ਮਾਮਲਾ ਸੀਗਾ ਜੀ, ਦਿੱਲੀ ਦੇ ਵਿੱਚੋਂ ਆਪਣੇ ਗੱਡੀ ਕਰਾਈ ਆ ਕਿ ਇੱਕ ਮੇਰੀ ਭੈਣ ਨੇ ਵੀ ਉਹ ਕਹਿੰਦੀ ਮੈਂ ਆਪਦੀ ਸਰਪ੍ਰਾਈਜ਼ ਦੇਣਾ। ਮੈਂ ਇੱਕ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ, ਇਹ ਸਰਪ੍ਰਾਈਜ਼ ਦੇ ਚੱਕਰ ਦੇ ਵਿੱਚ ਨਾ ਪਵੋ, ਖਬਰਾਂ ਕਿਹੋ ਜਿਹਾ ਬੰਦਾ ਕਿੱਥੇ ਲੈ ਜੇ, ਕੀ ਗੱਲਬਾਤ ਹੋ ਜੇ। ਆਹੀ ਲੱਖੇ ਦਾ ਮਾਮਲਾ ਸੀਗਾ ਪਿੱਛੇ ਜੇ ਹੋਇਆਗਾ, ਮੇਰਾ ਛੇ ਕੁ ਮਹੀਨੇ ਹੋਏ ਨੇ। ਤੇ ਉਹ ਕੁੜੀ ਨੇ ਕਹਿੰਦੀ ਮੈਂ ਆਪਦੇ ਘਰਦਿਆਂ ਨੂੰ ਸਰਪ੍ਰਾਈਜ਼ ਦੇਣਾ ਵੀ ਮੈਂ ਬਾਹਰੋਂ ਆ ਰਹੀ ਹਾਂ, ਉਹਦੇ ਰਾਹ ਦੇ ਵਿੱਚ ਉਹਦੀ ਲੁੱਟ ਖੋਹ ਹੋ ਗਈ ਤੇ ਉਹ ਲੁੱਟ ਖੋਹ ਦੇ ਵਿੱਚ ਉਹ ਕੁੜੀ ਕੋਮਾ ਦੇ ਵਿੱਚ ਪਈ ਆ ਤੇ ਹੁਣ ਉਹਦਾ ਡੀ ਐਮ ਸੀ ਦੇ ਵਿੱਚੋਂ ਇਲਾਜ ਚੱਲਿਆ ਗਾ, ਹੁਣ ਵਿਚਾਰੀ ਹਲੇ ਬੋਲਣ ਜੋਗੀ ਹੋਈ ਆ।
ਯਾਰ ਮੋਟਰ
ਤੇ ਮੈਂ ਇਸੇ ਕਰਕੇ ਕਹਿਣਾ ਵੀ ਹਜ਼ਾਰ ਦੋ ਹਜ਼ਾਰ ਰੁਪਈਏ ਦੇ ਪਿੱਛੇ ਮੈਂ ਐਨ ਆਰ ਆਈ ਵੀਰਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਨਾ ਆਪਦੀ ਜਾਨ ਜੋਖਮ ਦੇ ਵਿੱਚ ਪਾਓ।
ਅੱਜ ਟੈਕਸੀ ਯੂਨੀਅਨ ਬਰਨਾਲਾ ਨੇ ਇਹ ਮੁੱਦਾ ਚੱਕਿਆ, ਲੱਗਦਾ ਪੂਰੇ ਪੰਜਾਬ ਭਰ ਵਿੱਚ ਟੈਕਸੀ ਯੂਨੀਅਨ ਨੇ ਇਹ ਮੁੱਦਾ ਚੱਕਣਾ ਚਾਹੀਦਾ।
ਮੈਂ ਸਾਰੇ ਭਰਾਵਾਂ ਨੂੰ, ਇਹ ਜਿੰਨੇ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨੇ ਜਾਂ ਆਪਣੇ ਸੰਗਠਨ ਤਿਆਰ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਆਪਣੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਮੁਕੰਮਲ ਤੌਰ ਤੇ ਇਹ ਬੰਦ ਹੋਣਾ ਚਾਹੀਦਾ। ਕੀਮਤੀ ਜਾਨਾਂ ਨੇ, ਨਾ ਆਪਣੀਆਂ ਖਤਰੇ ਦੇ ਵਿੱਚ ਪਾਓ। ਜੋ ਪਿੱਕ ਡਰੋਪ ਵਾਲਾ ਬੰਦਾ ਜਾਂਦਾ ਗਾ, ਉਹ ਨੀਂਦਾ ਰਹਿੰਦਾ ਗਾ, ਉਹ ਕਈ ਵਾਰੀ ਇੰਨੇ ਐਕਸੀਡੈਂਟ ਹੋ ਚੁੱਕਿਆ, ਇੰਨੀਆਂ ਆਪਣੀਆਂ ਇੰਨੀਆਂ ਕੀਮਤੀ ਜਾਨਾਂ ਆਪਾਂ ਸੜਕਾਂ ਤੇ ਗਮਾ ਚੁੱਕੇ ਹਾਂ। ਤੇ ਮੈਂ ਅਪੀਲ ਕਰਦਾ ਸਾਰੇ ਭਰਾਵਾਂ ਨੂੰ, ਇਹੋ ਜਿਹਾ ਨਾ ਕਦਮ ਚੁੱਕਿਆ ਜਾਵੇ ਕਿ ਨਾ ਆਪਣੀਆਂ ਆਪਣੀਆਂ ਜਾਨਾਂ ਕੀਮਤੀ ਬੇ ਬੇਕੀਮਤੀ ਜਾਨਾਂ ਜਿਹੜੀਆਂ ਆਪਾਂ ਨਾ ਗਵਾਈਆਂ ਜਾਣ।
ਅ, ਸਾਡੇ ਨਾਲ ਹੋਰ ਵੀ ਡਰਾਈਵਰ ਭਾਈ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਦਾਂ ਹੀ ਕਹਿਣਾ ਚਾਹੁੰਦੇ ਆ ਵੀ ਮਤਲਬ ਇੰਨੀਆਂ ਮਹਿੰਗੀਆਂ ਮਹਿੰਗੀਆਂ ਟਿਕਟਾਂ ਆਪਾਂ ਉੱਥੋਂ ਲੈ ਕੇ ਆਉਣੇ ਆ, ਠੀਕ ਆ, ਲੱਖਾਂ 'ਚ। ਉਹ ਮੰਨ ਲਓ ਵੀ ਏਅਰਲਾਈਨ ਵਾਲੇ ਜੇ ਡੇਢ ਲੱਖ ਕਹਿ ਦੇਣ, ਆਪਾਂ ਡੇਢ ਲੱਖ ਵੀ ਭਰ ਦਿੰਦੇ ਆ। ਇੱਥੇ ਹਜ਼ਾਰ ਦੋ ਹਜ਼ਾਰ ਪਿੱਛੇ ਆਪਾਂ ਲੜੀ ਜਾਂਦੇ ਆ ਡਰਾਈਵਰਾਂ ਨਾਲ, ਕੋਈ ਪਾਰਕਿੰਗ ਪਿੱਛੇ ਲੜੀ ਜਾਂਦਾ, ਕੋਈ ਕੁਛ ਲੜੀ ਜਾਂਦਾ। ਅਸੀਂ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਐਨ ਆਰ I ਭਰਾਵਾਂ ਨੂੰ ਵੀ ਸਾਡਾ ਵੀ ਕੋਈ ਇੱਦਾਂ ਤਾਂ ਹੈ ਨਹੀਂ, ਹੈ ਨਾ, ਇੱਕ ਹੱਕ ਸੱਚ ਦੀ ਕਮਾਈ ਆ। ਦਿਨ ਰਾਤ ਅਸੀਂ ਸੜਕਾਂ 'ਤੇ ਤੁਰੇ ਫਿਰਦੇ ਆ, ਕੋਈ ਬਾਹਲੀ ਕੋਈ ਬਚਤ ਵਾਲਾ ਕੰਮ ਨਹੀਂ ਹੈਗਾ, ਠੀਕ ਆ। ਸਾਡੇ ਫੁੱਲ ਰੇਟ 'ਤੇ ਗੱਡੀਆਂ ਕਰੋ ਅਤੇ ਜੋ ਵੀ ਬਣਦਾ ਆਪਦੀ ਸੇਫਟੀ ਲਈ, ਵੱਡੀ ਗੱਲ ਤਾਂ ਸੇਫਟੀ ਦੀ ਆ ਨਾ, ਹਜ਼ਾਰ ਦੋ ਹਜ਼ਾਰ ਰੁਪਈਏ ਪਿੱਛੇ ਆਪਦੀ ਸੇਫਟੀ ਦਾ ਧਿਆਨ ਰੱਖੋ। ਇਹ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਸਰ।
ਕਿੰਨਾ ਕੀ ਫਰਕ ਪੈਂਦਾ ਜੀ?
ਫਰਕ ਕੋਈ ਵੀ ਨਹੀਂ, ਹਜ਼ਾਰ ਦੋ ਹਜ਼ਾਰ ਰੁਪਇਆ ਫਰਕ ਪੈਂਦਾ ਜੀ, ਕੋਈ ਜ਼ਿਆਦਾ ਨਹੀਂ। ਹਜ਼ਾਰ ਦੋ ਹਜ਼ਾਰ ਰੁਪਈਏ ਪਿੱਛੇ ਮੰਨ ਇੱਦਾਂ ਦਾ ਆਲਾ ਰਿਸਕ ਲੈ ਲੈਂਦਾ। ਸਾਡੇ ਡਰਾਈਵਰ ਭਰਾ ਸਾਡੇ ਨਾਲ ਜੁੜੇ ਵੇ ਆ, ਚਲੋ ਜਿਨ੍ਹਾਂ ਕੋਲ ਦੋ ਦੋ ਚਾਰ ਚਾਰ ਡਰਾਈਵਰ ਰੱਖੇ ਵੇ ਆ, ਉਹ ਸਾਰੇ ਰਜਿਸਟਰਡ ਆ। ਉਹਨਾਂ ਦੇ ਆਧਾਰ ਕਾਰਡ ਤੋਂ ਲੈ ਕੇ ਪੈਨ ਕਾਰਡ ਸਾਡੇ ਕੋਲੇ ਜਮ੍ਹਾਂ ਨੇ, ਠੀਕ ਆ। ਭਰੋਸੇ ਵਾਲੇ ਬੰਦੇ ਆ ਸਾਰੇ, ਵਧੀਆ ਬੰਦੇ ਆ, ਕੋਈ ਨਸ਼ਾ ਪੱਤਾ ਨਹੀਂ ਕਰਦੇ ਕਿਸੇ ਵੀ ਤਰ੍ਹਾਂ ਦਾ, ਵਧੀਆ ਐਕਸਪੀਰੀਅੰਸ ਮੈਨ ਸਾਰੇ ਐਕਸ- ਰੱਖਦੇ ਆ ਡਰਾਈਵਰੀ ਦਾ। ਕੀ ਕਹਿਣਾ ਚਾਹੁੰਦੇ ਵੀ ਇੱਕ ਜਿੰਨੀਆਂ ਵੀ ਆਨਲਾਈਨ ਐਪਾਂ ਚੱਲਦੀਆਂ ਨੇ, ਉਹਨਾਂ 'ਤੇ ਟਰਸਟ ਨਾ ਕਰੋ। ਬਹੁਤ ਵਾਰ ਇੱਦਾਂ ਹੋਇਆ, ਕਿਉਂਕਿ ਜ਼ਿਆਦਾਤਰ ਐਨ ਆਰ I ਭਰਾ ਵਿਸ਼ਵਾਸ ਕਰ ਲੈਂਦੇ ਆ ਆਨਲਾਈਨ, ਉੱਥੋਂ ਬੈਠੇ ਮੰਨ ਲਾ ਬੁਕਿੰਗ ਕਰ ਦਿੰਦੇ ਆ, ਠੀਕ ਆ। ਬੁਕਿੰਗ ਵੀ ਉਹਨਾਂ ਲੋਕਾਂ ਕੋਲੇ ਕਰਦੇ ਆ ਜਿਨ੍ਹਾਂ ਕੋਲੇ ਇੱਕ ਵੀ ਕਾਰ ਨਹੀਂ। ਸਿਰਫ ਉਹਨਾਂ ਦਾ ਕੰਮ ਕੀ ਆ? ਆਨਲਾਈਨ ਚਲਾਉਣਾ। ਉਹ ਆਨਲਾਈਨ ਪੈਸੇ ਭਰਦੇ ਆ ਗੂਗਲ 'ਤੇ, ਆਪਦੀ ਐਪ ਨੂੰ ਅੱਗੇ ਰੱਖਦੇ ਆ। ਉਹਨਾਂ ਕੋਲੇ ਇੱਕ ਵੀ ਕਾਰ ਨਹੀਂ, ਉਹ ਆਨਲਾਈਨ ਪੈਸੇ ਪਵਾ ਕੇ ਮੁੜ ਕੇ ਉਹਨਾਂ ਦਾ ਫੋਨ ਨਹੀਂ ਚੱਕਦੇ। ਸਾਡੇ ਕੋਲੇ ਬਹੁਤ ਕੇਸ ਆਇਆ ਪਹਿਲਾਂ, ਕਿਉਂ ਸਾਡਾ ਕੰਮ ਨਾਲ ਸੈਲਫ ਡਰਾਈਵ ਕਾਰਾਂ ਦਾ ਵੀ ਆ। ਅਸੀਂ ਨਾ ਇੱਧਰੋਂ ਜਿੰਨੇ ਜਲੰਧਰ ਸਾਈਡ ਦੇ ਜਾਂ ਹੋਰ ਸਾਈਡ ਦੇ ਬਹੁਤ ਸਾਡੇ ਕੋਲ ਕੇਸ ਆਏ ਆ ਵੀ ਸਾਡੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਬੰਦੇ ਮੁੱਕਰ ਗਏ। ਬਹੁਤ ਕੇਸ ਸਾਡੇ ਕੋਲ ਇੱਦਾਂ ਦੇ ਆਉਂਦੇ ਆ ਵੀ ਇਹੀ ਕਹਿੰਦੇ ਵੀ ਆਨਲਾਈਨ ਲਾ ਲਓ ਜਾਂ ਐਪ 'ਤੇ ਲਾ ਲਓ, ਯਕੀਨ ਨਾ ਕਰੋ। ਸਿੱਧਾ ਜਿਹੜੇ ਬੰਦੇ ਨਾਲ ਆਪਣੀ ਡਾਇਰੈਕਟ ਗੱਲ ਕਰੋ, ਜਿਹਦੇ ਕੋਲੇ ਜੋ ਵੀ ਕਾਰ ਆ ਉਹਦੇ ਨਾਲ ਡਾਇਰੈਕਟ ਗੱਲ ਕਰੋ ਅਤੇ ਆਪਦੀ ਕਾਰ ਬੁੱਕ ਕਰੋ।
ਲੱਗਦਾ ਦੋ ਹਜ਼ਾਰ ਪਿੱਛੇ ਜਾਣ ਦਾ ਲੋਕਾਂ ਨੂੰ ਪਾਉਂਦੇ ਆ।
ਸਰ, ਤੁਹਾਨੂੰ ਪਤਾ ਹੀ ਆ ਹਨਾ ਵੀ ਕਿੱਡੀ ਕੁ ਗੱਲ ਆ ਯਾਰ, ਜਦੋਂ ਆਪਾਂ ਉਹੀ ਗੱਲ ਫੇਰ ਆ ਜਾਂਦੀ ਆ ਵੀ ਇੰਨੇ ਇੰਨੇ ਮਹਿੰਗੇ ਟਿਕਟਾਂ ਲੈਂਦੇ ਜਾਂ ਹੋਰ ਕਰਦੇ ਆ, ਠੀਕ ਆ ਗੱਲ। ਉੱਥੇ ਹੀ ਨਹੀਂ ਪਤਾ ਐਨ ਆਰ I ਭਰਾ ਕਈ ਵਾਰ ਤਾਂ ਉੱਥੇ ਪੰਜਾਹ ਪੰਜਾਹ ਡਾਲਰ ਟਿੱਪਦੇ ਆਉਂਦੇ ਆ, ਜਿਹੜੇ ਚੱਕ ਕੇ ਬੈਗ ਹੀ ਤਾਂ ਧਰਦੇ ਆ, ਪਰ ਸਾਡੇ ਨਾਲ ਦੋ ਦੋ ਸੌ ਵੀ ਪਾਰ ਕਿਵੇਂ ਲੜੀ ਜਾਂਦੇ ਆ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਸਾਡਾ ਵੀ ਕੋਈ ਇੱਦਾਂ ਇੱਦਾਂ ਕੋਈ ਇਹ ਨਹੀਂ ਹੈਗਾ ਵੀ ਕੋਈ ਜ਼ਿਆਦਾ ਬਚਤ ਵਾਲਾ ਕੰਮ ਆ। ਤੁਹਾਨੂੰ ਪਤਾ ਹੀ ਆ ਵੀ ਕਿੰਨਾ ਤੇਲ ਪੈਂਦਾ ਗੱਡੀ 'ਚ, ਕੀ ਕੀ ਲੈਂਦਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।
ਅ, ਸਾਡੇ ਨਾਲ ਹੋਰ ਵੀ ਡਰਾਈਵਰ ਭਾਈ। ਹਾਂ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਇਹੀ ਮੰਗ ਰੱਖਦੇ ਹਾਂ ਜੀ, ਸਾਡੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਜੋ ਵੀ ਗੱਡੀ ਹੈ, ਸਾਡੇ ਦਫ਼ਤਰ ਨੇ ਬਰਨਾਲੇ ਜ਼ਿਲ੍ਹੇ ਦੇ ਵਿੱਚ, ਸਾਡਾ ਬਰਨਾਲਾ ਜ਼ਿਲ੍ਹੇ ਹੀ, ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿੰਨੇ ਬੰਦੇ ਨੇ, ਸਾਡੀਆਂ ਗੱਡੀਆਂ ਨੇ, ਸਾਰੀਆਂ ਰਜਿਸਟਰਡ ਨੇ, ਸਾਰਿਆਂ ਦੀ ਸਾਡੇ ਕੋਲੇ ਸਿਕਿਉਰਿਟੀ ਭਰੀ ਹੋਈ ਹੈ ਪ੍ਰੋਪਰ। ਅਸੀਂ ਜਿਹੜਾ ਕਮਰਸ਼ੀਅਲ ਵਰਕ ਹੈ, ਅਸੀਂ ਰਜਿਸਟਰਡ ਤੌਰ 'ਤੇ ਵਰਕ ਕਰਦੇ ਹਾਂ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਜੁੜ ਕੇ ਹੀ ਭਰਾ ਮੇਰੇ ਵੀ ਆਉਣ ਜਾਣ ਤੇ ਦਫ਼ਤਰ ਤੋਂ ਜੇ ਨਹੀਂ ਕਿਸੇ ਦਾ ਬੰਦਾ ਇੱਥੇ ਹੈਗਾ ਤਾਂ ਉਹ ਕਿਸੇ ਦੇ ਥਰੂ, ਪਿੰਡ ਦੇ ਥਰੂ, ਰਿਸ਼ਤੇਦਾਰ ਦੇ ਥਰੂ ਸਾਡੇ ਦਫ਼ਤਰ 'ਚੋਂ ਗੱਡੀ ਬੁੱਕ ਕਰੇ, ਤਾਂ ਜੋ ਕਿ ਜੋਖਮ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਨਾ ਡਾਲੇ ਪਾਵੇ। ਤੇ ਜਿੱਥੋਂ ਤੁਸੀਂ ਐਡੀ ਦੂਰੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਚੱਲ ਕੇ ਹੈ ਨਾ ਜਹਾਜ਼ ਦੇ ਵਿੱਚ ਬੈਠੇ ਹੋ, ਤਿੰਨ ਤਿੰਨ ਦਿਨਾਂ ਦਾ ਟੁੱਟਵੀਆਂ ਫਲਾਈਟਾਂ ਦੇ ਨਾਲ ਸਫ਼ਰ ਕਰਕੇ ਨੀਂਦੇ ਬੈਠੇ ਹੋਣੇ ਹੋ, ਤੁਸੀਂ ਤਾਂ ਸਾਡੀ ਗੱਡੀ ਦੇ ਵਿੱਚ ਵੀਰੇ ਆਰਾਮ ਨਾਲ ਬਹਿ ਕੇ ਆਨੰਦ ਨਾਲ ਸਫ਼ਰ ਕਰੋ। ਆਪਣੇ ਬਿਲਕੁਲ ਮੈਂਟਲੀ ਪ੍ਰਿਪੇਅਰ ਹੋ ਕੇ ਤੁਸੀਂ ਸਾਡੀ ਗੱਡੀ 'ਚ ਸਫ਼ਰ ਕਰੋ। ਤੇ ਸਾਡੀਆਂ ਗੱਡੀਆਂ ਜਿਹੜੀਆਂ ਨੇ ਅਪ ਡਾਊਨ ਦੇ ਚੱਲਦੀਆਂ ਨੇ, ਵਨ ਸਾਈਡ ਨਹੀਂ ਚੱਲਦੀਆਂ। ਅਸੀਂ ਬੰਦ ਕਰ ਦਿੱਤੀਆਂ ਨੇ, ਜਿਹੜਾ ਵੀ ਚੱਲਦਾ ਸੀ ਅਸੀਂ ਉਹਨੂੰ ਵੀ ਰੋਕ ਰਹੇ ਹਾਂ। ਇਹ ਹਾਦਸੇ ਹੋਣ ਦੇ ਕਾਰਨ ਇਹ ਨੇ ਕਿ ਸਾਡੇ ਡਰਾਈਵਰ ਜੋ ਕਿ ਇੱਦਾਂ ਦੇ ਉੱਤੇ ਜਾ ਕੇ ਰਹਿੰਦੇ ਆ, ਨਾ ਤਾਂ ਨਹਾਉਂਦੇ ਧੋਂਦੇ ਆ ਤੇ ਨਾ ਪ੍ਰੋਪਰਲੀ ਸਾਫ਼ ਨੇ ਉਹ, ਤੇ ਉਹਨਾਂ ਕੋਲੋਂ ਸਾਰੀਆਂ ਸਮੈਲਾਂ ਮਾਰਦੀਆਂ ਨੇ, ਉਹ ਨਸ਼ਾ ਵੀ ਨਾਲ ਯੂਜ਼ ਕਰਦੇ ਨੇ। ਤੇ ਇੱਦਾਂ ਦੇ ਡਰਾਈਵਰਾਂ ਨੂੰ ਤੁਸੀਂ ਨਾ ਲਓ ਕਿ ਸਾਡੀ ਜਿਹੜੀ ਟਰੇਡ ਆ ਉਹ ਖਤਮ ਨਾ ਹੋਵੇ। ਸਾਡੇ ਨਾਲ ਜੁੜੋ। ਧੰਨਵਾਦ ਜੀ।
ਲੱਗਦਾ ਪੂਰੇ ਪੰਜਾਬ ਦੇ ਟੈਕਸੀ ਸਟੈਂਡ ਨੂੰ ਇਹਦਾ ਤੁਹਾਡਾ ਸਾਥ ਦੇਣਾ ਚਾਹੀਦਾ।
ਬਿਲਕੁਲ, ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੇ ਨਾਲ ਸਾਰੇ ਜੁੜਨ, ਸਾਡੇ ਐਨ ਆਰ ਵੀਰ ਜੁੜਨ ਸਾਡੇ ਨਾਲ, ਸਾਡਾ ਡਰਾਈਵਰ ਭਾਈਚਾਰਾ, ਸਾਡੀਆਂ ਯੂਨੀਅਨਾਂ ਜਿਹੜੀਆਂ ਸਾਡਾ ਸਾਥ ਦੇ ਰਹੀਆਂ ਨੇ। ਸਾਨੂੰ ਸਰਕਾਰ ਕੋਲੋਂ ਵੀ ਅਸੀਂ ਮੰਗ ਕਰਦੇ ਹਾਂ, ਸਾਨੂੰ ਸਰਦਾਰ ਜਿਹੜੀ ਸਰਕਾਰ ਆ ਉਹ ਫਿਕਸਡ ਜਿਹੜਾ ਸਾਡਾ ਪ੍ਰਾਈਸ ਬਣਦਾ ਕਿਲੋਮੀਟਰ ਦਾ ਜਾਂ ਸਾਡਾ ਰੂਟ ਡਿਸਟੈਂਸ ਹੈ, ਸਾਡੀ ਲੌਗ ਬੁੱਕ ਭਰੀ ਹੈ, ਉਹਦੇ ਅਕੋਰਡਿੰਗ ਸਾਨੂੰ ਪੇ ਕਰਵਾ ਦੇ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਸਰਕਾਰ ਕੋਲੋਂ, ਜਿਹੜਾ ਇਹਦਾ ਸ਼ਡਿਊਲ ਬਣਦਾ ਸਾਨੂੰ ਬਣਾ ਕੇ ਦਿੱਤਾ ਜਾਵੇ, ਅਸੀਂ ਵੀ ਫੋਲੋ ਕਰਾਂਗੇ ਤਾਂ ਜੋ ਕਿ ਸਵਾਰੀ ਵੀ ਫੋਲੋ ਕਰੇ।
ਸਾਫ ਸੁਥਰਾ ਕੰਮ ਚੱਲੇ।
ਇਹ ਸਨ ਟੈਕਸੀ ਯੂਨੀਅਨ ਦੇ ਮੈਂਬਰ, ਜਿਨ੍ਹਾਂ ਨੇ ਟੈਕਸੀ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।